Lok Sabha ਹਲਕਾ ਅੰਮ੍ਰਿਤਸਰ ਇਸ ਕਰਕੇ ਚਰਚਾ ਦੇ ਵਿੱਚ ਹੈ ਕਿਉਂਕਿ ਸਾਰੀਆਂ ਹੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਬੜੀ ਛੇਤੀ ਉਤਾਰ ਦਿੱਤੇ ਨੇ। ਨਾਮੀ ਗ੍ਰਾਮੀ ਨੇ, ਵੱਡੇ ਨਾਂ ਨੇ, ਵੱਡੇ ਚਿਹਰੇ ਨੇ। ਭਾਰਤੀ ਜਨਤਾ ਪਾਰਟੀ ਨੇ ਇੱਥੋਂ taranjitsinghsandhu ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। taranjitsinghsandhu ਤੁਹਾਨੂੰ ਪਤਾ ਹੀ ਹੈ ਕਿ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਨੇ, ਤੇਜਾ ਸਿੰਘ ਸਮੁੰਦਰੀ ਹਾਲ ਉਹਨਾਂ ਦੇ ਦਾਦਾ ਜੀ ਦੇ ਨਾਂ ਤੇ ਹੈ ਤੇ ਅਮਰੀਕਾ ਦੇ ਵਿੱਚ ਹੋਰ ਰਾਜਦੂਤ ਵੀ ਰਹਿ ਚੁੱਕੇ ਨੇ। ਇਸੇ ਤਰੀਕੇ ਦੇ ਨਾਲ congress ਨੇ ਇੱਥੋਂ ਸਿਟਿੰਗ ਪਾਰਲੀਮੈਂਟ ਮੈਂਬਰ gurjitoajhla ਨੂੰ ਮੈਦਾਨ 'ਚ ਉਤਾਰਿਆ ਹੈ ਤੇ ਇਸ ਦੇ ਨਾਲ ਨਾਲ aamadmiparty ਨੇ ਆਪਣੇ ਕੈਬਨਿਟ ਮੰਤਰੀ kuldeepdhaliwal ਨੂੰ ਇਸ ਚੋਣ ਅਖਾੜੇ ਦੇ ਵਿੱਚ ਭੇਜ ਦਿੱਤਾ ਹੈ ਤੇ ਨਾਲ ਨਾਲ akalidal ਜੋ ਕਿ ਭਾਰਤੀ ਜਨਤਾ ਪਾਰਟੀ ਤੋਂ ਅਲੱਗ ਹੋ ਕੇ ਚੋਣ ਲੜ ਰਿਹਾ ਹੈ, ਉਹਨਾਂ ਵੱਲੋਂ aniljoshi ਨੂੰ ਇਸ ਸਮੇਂ ਮੈਦਾਨ 'ਚ ਉਤਾਰਿਆ ਗਿਆ ਹੈ। ਤੇ ਇਸ ਸਾਰੇ ਜੋ ਹਾਲਾਤ ਬਣੇ ਹੋਏ ਨੇ, ਜੋ ਸਿਆਸੀ ਸਰਗਰਮੀਆਂ ਚੱਲੀ ਚੱਲ ਰਹੀਆਂ ਨੇ ਤੇ ਉਹਨਾਂ ਬਾਰੇ ਜਾਣਕਾਰੀ ਇਕੱਠੀ ਕੀਤੀ ਹੈ ਸੁਖਦੇਵ ਸਿੰਘ ਨਵਾਂਸ਼ਹਿਰ, ਜਿਹੜੇ ਕਿ ਸਾਡੇ ਸਟਾਫ ਰਿਪੋਰਟਰ ਨੇ। ਸੁਖਦੇਵ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਜੀ।
ਹਾਂਜੀ ਸੁਖਦੇਵ ਜੀ, ਤੁਸੀਂ ਜਿਸ ਤਰੀਕੇ ਨਾਲ ਜਾਣਕਾਰੀ ਹਾਸਲ ਕੀਤੀ ਹੈ, ਇਹ ਕੀ ਹਾਲਾਤ ਨੇ ਇੱਥੇ?
ਜੀ ਦੇਖੋ, ਅੰਮ੍ਰਿਤਸਰ ਜਿਹੜਾ ਹੈਗਾ ਇੱਕ ਸਰਹੱਦੀ ਜਿਹੜਾ ਲੋਕ ਸਭਾ ਹਲਕਾ ਹੈਗਾ ਤੇ ਨੌ ਵਿਧਾਨ ਸਭਾ ਨੇ ਇਹਨਾਂ ਦੀਆਂ, ਤੇ ਪਾਕਿਸਤਾਨ ਦੇ ਦੇਖੋ ਬਾਰਡਰ ਦੇ ਬਿਲਕੁਲ ਨਾਲ ਦਾ ਏਰੀਆ ਹੈਗਾ ਸਾਰਾ, ਤੇ ਇੱਕ ਜਿਹੜੀ ਹੈਗੀ ਟੂਰਿਸਟ ਹੱਬ ਆ ਜਿਹੜੀ ਅੰਮ੍ਰਿਤਸਰ ਸਾਹਿਬ ਹੈਗਾ, ਸ੍ਰੀ ਦਰਬਾਰ ਸਾਹਿਬ ਕਰਕੇ ਹੋਰ ਦੇਖੋ ਧਾਰਮਿਕ ਸਥਾਨ ਆ ਉੱਥੇ, ਤੇ ਸਾਰੇ ਜਿੰਨੀਆਂ ਵੀ ਆਪਣੀਆਂ ਹੈਗੀਆਂ ਸਿੱਖ ਭਾਵਨਾ, ਹਿੰਦੂ ਭਾਵਨਾ, ਸਭ ਭਾਵਨਾ ਜਿਹੜੀਆਂ ਹੈਗੀਆਂ ਉੱਥੇ ਉਸ ਸ਼ਹਿਰ ਦੇ ਨਾਲ ਜੁੜੀਆਂ ਆ, ਉੱਥੋਂ ਦੇ ਲੋਕਾਂ ਦੀਆਂ ਜੁੜੀਆਂ।
ਜੀ। ਹੂੰ ਹੂੰ ਜੀ। ਜੀ।
ਤੇ ਉੱਥੋਂ ਦੇਖੋ ਹੁਣ ਪਾਰਟੀਆਂ ਨੇ ਸਾਰਿਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਹੈਗੇ ਆ ਖੜੇ ਕੀਤੇ ਆ, ਤੇ ਆਮ ਆਦਮੀ ਪਾਰਟੀ ਵੱਲੋਂ ਵੀ ਜਿੱਦਾਂ ਤੁਸੀਂ ਦੱਸਿਆ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਮੈਦਾਨ 'ਚ ਆਏ ਨੇ, ਤੇ ਸ਼੍ਰੋਮਣੀ akalidal ਵੱਲੋਂ ਜੋ ਪਹਿਲਾਂ bjp bjp ਵਿੱਚ ਸੀਗੇ aniljoshi ਜੀ, ਤੇ ਹੁਣ akalidal ਵਿੱਚ ਨੇ, ਤੇ ਉਹ ਵੀ ਸਾਬਕਾ ਕੈਬਨਿਟ ਮੰਤਰੀ ਨੇ, ਤੇ ਕਾਫੀ ਉਹਨਾਂ ਦਾ ਵੀ ਜਿਹੜਾ ਹੈਗਾ ਜੇ ਲੋਕਾਂ ਦੇ ਹਿਸਾਬ ਦੇ ਨਾਲ ਸ਼ਹਿਰ ਦੇ ਲੋਕ ਜਿਹੜੇ ਹੈਗੇ ਹਿੰਦੂ ਮੈਜੋਰਿਟੀ ਜਿਹੜੀ ਉਹਨਾਂ ਦੇ ਨਾਲ ਕਾਫੀ ਜੁੜੀ ਹੋਈ ਆ।
ਹੂੰ ਹਾਂ। ਹੂੰ ਹੂੰ ਹੂੰ
ਤੇ ਦੂਜੀ ਹੈਗੀ ਆ ਜਿਹੜਾ ਸ਼੍ਰੋਮਣੀ akalidal ਦਾ ਪਿੰਡਾਂ ਦੇ ਵਿੱਚ ਜਿਹੜਾ ਕਾਫੀ ਆਧਾਰ ਹੈਗਾ ਆ, ਜਿੱਦਾਂ ਉੱਥੇ ਮਜੀਠਾ ਹਲਕਾ ਲਗਾ ਹੈਗਾ ਤੇ ਬਿਕਰਮ ਸਿੰਘ ਮਜੀਠੀਆ ਦਾ ਕਾਫੀ ਉੱਧਰ ਗੜ੍ਹ ਆ ਉਸ ਏਰੀਏ ਦੇ ਵਿੱਚ, ਤੇ ਸ਼੍ਰੋਮਣੀ akalidal ਦੀ ਵੀ ਕਾਫੀ ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈਗੀ ਆ।
ਹੂੰ ਹੂੰ ਹੂੰ
ਤੇ congress ਪਾਰਟੀ ਨੇ ਗੁਰਜੀਤ ਸਿੰਘ ਔਜਲਾ ਜੀ ਨੇ ਦੋ ਵਾਰੀ ਪਹਿਲਾਂ ਐਮਪੀ ਰਹਿ ਚੁੱਕੇ ਨੇ ਤੇ ਇੱਕ ਲੋਕਲ ਨੇ।
ਹੂੰ ਜੀ।
ਇੱਕ ਦਰਸ਼ਨ ਜੀ, ਕਿ ਲੋਕ ਅੱਜ ਕੱਲ੍ਹ ਇਹ ਵੀ ਦੇਖ ਰਹੇ ਆ ਕਿ ਉਮੀਦਵਾਰ ਜਿਹੜਾ ਹੈਗਾ ਕਿ ਸਾਡੇ ਇਲਾਕੇ ਦਾ ਹੋਵੇ, ਜਿਹਦੇ ਕੋਲ ਅਸੀਂ ਜਾ ਸਕੀਏ, ਕਿਉਂਕਿ ਪਹਿਲਾਂ ਦੇਖੋ ਕਈ ਪਾਰਟੀਆਂ ਵੱਲੋਂ ਉਮੀਦਵਾਰ ਇੱਦਾਂ ਦੇ ਐਲਾਨ ਦਿੱਤੇ ਜਾਂਦੇ ਆ, ਥੋੜ੍ਹਾ ਟਾਈਮ ਉੱਥੇ ਆ ਕੇ ਕੋਠੀ ਲੈ ਲੈਣੀ ਆ ਤੇ ਇਲੈਕਸ਼ਨ ਲੜਨੀ ਆ, ਤਾਂ ਫਿਰ ਉੱਥੋਂ ਲੱਭਦੇ ਨਹੀਂ ਲੋਕਾਂ ਲਈ।
ਹੂੰ ਹੂੰ ਹੂੰ
ਇਹ ਵੀ ਬਹੁਤ ਇੱਕ ਵੱਡੀ ਜਿਹੜੀ ਸਮੱਸਿਆ ਹੈਗੀ ਆ।
ਠੀਕ ਹੈ
bjp ਵੱਲੋਂ ਜਿੱਦਾਂ ਤੁਸੀਂ ਦੱਸਿਆ taranjitsinghsandhu ਜਿਹੜੇ ਅੰਬੈਸਡਰ ਰਹੇ ਨੇ ਅਮਰੀਕਾ ਦੇ ਵਿੱਚ, ਤੇ ਉਹ ਇੱਥੇ ਦੇ ਲੋਕਾਂ ਲਈ ਇੱਕ ਨਵੇਂ ਨੇ ਤੇ ਹੁਣੇ ਆ ਕੇ ਉਹਨਾਂ ਨੇ ਉੱਥੇ ਜਿਹੜਾ ਹੈਗਾ ਵਰਕ ਸ਼ੁਰੂ ਕੀਤਾ ਹੈਗਾ।
ਜੀ।
ਤੇ bjp ਦਾ ਦੇਖੋ ਦਰਸ਼ਨ ਜੀ, ਸ਼ਹਿਰੀ ਵੋਟ bjp ਨਾਲ ਹੈ, ਲੇਕਿਨ ਪਿੰਡਾਂ ਦੇ ਵਿੱਚ ਜਿਹੜੇ ਹੈਗਾ ਨਾ ਕਾਫੀ ਵਿਰੋਧ ਹੋ ਰਿਹਾ। ਕਿਸਾਨ ਦਾ ਜਿਹੜਾ ਮੁੱਦਾ ਹੈਗਾ, ਕਿਸਾਨ ਕਾਫੀ bjp ਦਾ ਵਿਰੋਧ ਕਰਦੇ ਆ।
ਹੂੰ ਹੂੰ ਜੀ ਜੀ।
ਤੇ ਦੂਜਾ ਹੈਗਾ ਬੀਐਸਪੀ ਦਾ ਜੀ, ਬੀਐਸਪੀ ਨੇ ਹਜੇ ਤੱਕ ਕੋਈ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਤੇ ਦੇਖਣਾ ਹੋਏਗਾ ਕਿਹੜਾ ਬੀਐਸਪੀ ਕਿਹੜਾ ਉਮੀਦਵਾਰ ਉੱਥੇ ਐਲਾਨ ਕਰਦੀ ਆ।
ਜੀ। ਹੂੰ ਹੂੰ
ਤੇ akalidal ਅੰਮ੍ਰਿਤਸਰ ਵੱਲੋਂ ਜਿਹੜਾ ਹੈਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਬੇਟੇ ਹੈਗੇ ਨੇ ਇਮਾਨ ਸਿੰਘ ਜੀ ਇਮਾਨ, ਤੇ ਜਿਹੜੇ ਜਿਨ੍ਹਾਂ ਨੂੰ ਕਿ ਚੋਣ ਮੈਦਾਨ ਵਿੱਚ ਉਤਾਰਿਆ ਗਿਆ।
ਜੀ, ਜੀ।
ਹੁਣ ਮਸਲਾ ਗੱਲ ਇਸ ਤਰ੍ਹਾਂ ਹੈਗੀ ਆ ਕਿ ਜਿਹੜੇ ਹਾਲਾਤ ਨੇ ਦਰਸ਼ਨ ਜੀ, ਆਪੋ ਆਪਣੀਆਂ ਸਾਰੀ ਵਾਹੋ ਵਾਹੀ ਜ਼ੋਰ ਲਾ ਰਹੇ ਆ ਤੇ ਅਸੀਂ ਜਿਹੜਾ ਹੈਗਾ ਕਿਸੇ ਤਰ੍ਹਾਂ ਇਲੈਕਸ਼ਨ ਜਿਹੜੀ ਹੈਗੀ ਆ ਅਸੀਂ ਇਹ ਜਿੱਤੀਏ।
ਜੀ।
ਤੇ ਕਿਉਂਕਿ ਜਿਹੜੀ aamadmiparty ਵੱਲੋਂ ਵੀ kuldeepdhaliwal ਕੈਬਨਿਟ ਮੰਤਰੀ ਨੇ, ਵੱਡਾ ਚਿਹਰਾ ਨੇ, ਤੇ ਲੋਕਾਂ ਦੇ ਵਿੱਚ ਦੇਖੋ ਜੋ ਇਹਨਾਂ ਨੇ ਕੰਮ ਕੀਤੇ ਨੇ ਉਹ ਵੀ ਜਿਹੜੇ ਹੈਗੇ ਆ, ਕਈ ਚੀਜ਼ਾਂ ਹੈਗੀਆਂ ਜਿਹੜੀਆਂ ਲੋਕਾਂ ਨੂੰ ਚੰਗੀਆਂ ਲੱਗੀਆਂ, ਕਈ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਉਹਦੇ ਹਿਸਾਬ ਦੇ ਨਾਲ ਕਾਫੀ ਜਿਹੜਾ ਜ਼ੋਰ ਚੱਲਦਾ।
ਹੂੰ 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 ਹੂੰ
ਇੱਕ ਦਰਸ਼ਨ ਜੀ ਜਿਹੜਾ ਮੇਨ ਗੱਲ ਹੈਗੀ ਕਿ ਹੁਣ ਜਿਹੜੇ ਹਾਲਾਤ ਨੇ ਨਾ ਇਸ ਟਾਈਮ ਜਿਹੜੇ ਚੱਲ ਰਹੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਥੋੜ੍ਹਾ ਜਿਹਾ ਚੇਂਜ ਹੋਣਗੇ।
ਠੀਕ ਹੈ।
ਆਉਣ ਵਾਲੇ ਦਿਨਾਂ ਵਿੱਚ ਚੇਂਜ ਇਸ ਤਰ੍ਹਾਂ ਹੋਣਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਵੋਟਾਂ ਦਾ ਸਿਲਸਿਲਾ ਚੱਲਦਾ ਤੇ ਇਹ ਵੋਟਾਂ ਸਾਰੀਆਂ ਖਤਮ ਹੋ ਜਾਣੀਆਂ, ਤੇ ਜਿਹੜੇ ਵੱਡੇ ਲੀਡਰ ਹੋਣਗੇ, ਵੱਡੀਆਂ ਵੱਡੀਆਂ ਪਾਰਟੀਆਂ ਦੇ ਲੀਡਰ ਹੋਣਗੇ, ਉਹ ਜ਼ਿਆਦਾਤਰ ਇਹਨਾਂ ਜਿਹੜੀਆਂ ਹੈਗੀਆਂ ਲੋਕ ਸਭਾ ਹਲਕੇ ਜਿਹੜੇ ਮੇਨ ਹੈਗੇ ਆ, ਜਿੱਦਾਂ ਅੰਮ੍ਰਿਤਸਰ ਹੋ ਗਿਆ ਤੇ ਬਠਿੰਡਾ ਹੋ ਗਿਆ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਲੋਕ ਸਭਾ ਦੇ ਵਿੱਚ ਆ ਕੇ ਆਪਣਾ ਆਪਣਾ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਕਰਨਗੇ।
ਹੂੰ ਹਾਂ ਹਾਂ ਹੂੰ ਹੂੰ ਜੀ ਜੀ।
ਤੇ ਉਦੋਂ ਜਿਹੜੇ ਸਮੀਕਰਨ ਜਿਹੜੇ ਹੈਗੇ ਆ ਦਰਸ਼ਨ ਜੀ, ਕੋਈ ਦੇਖੋ ਕਿਸ ਤਰ੍ਹਾਂ ਬਦਲਦੇ ਆ ਕਿ ਹਰ ਪਾਰਟੀ ਆਪਣਾ ਜਿਹੜਾ ਪੂਰਾ ਜਿਹੜਾ ਜ਼ੋਰ ਲਾਏਗੀ, ਕਿਉਂਕਿ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਜਿਹੜੇ ਹੈਗੇ ਆ, ਇਹਨਾਂ ਵੱਲੋਂ ਵੀ ਕਾਫੀ ਜਿਹੜਾ ਰੋਡ ਸ਼ੋਅ ਕੱਢੇ ਜਾ ਰਹੇ ਆ, ਤੇ ਇਹਨਾਂ ਦਾ ਵੀ ਜਿਹੜਾ ਹੈਗਾ ਦੇਖੋ ਅੱਗੇ ਜਿਹੜਾ।
ਹੂੰ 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 ਹੂੰ
ਬਾਕੀ ਰਹੀ ਗੱਲ ਕਿ ਅੱਜ ਕੱਲ੍ਹ ਜਿਹੜੇ ਹਾਲਾਤ ਹੈਗੇ ਆ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ, ਬਹੁਤ ਕਈ ਸਮੱਸਿਆਵਾਂ ਵੀ ਹੈਗੀਆਂ ਇੱਥੇ ਦੀਆਂ ਅੰਮ੍ਰਿਤਸਰ ਸਾਹਿਬ ਦੀਆਂ।
ਹੂੰ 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 ਹੂੰ
ਇੱਕ ਇਹ ਜਿਹੜਾ ਦੇਖੋ ਵੀ ਇਹ ਅੰਮ੍ਰਿਤਸਰ ਸ਼ਹਿਰ ਹੈਗਾ, ਦੇਖੋ ਇਹਦੇ ਵਿੱਚ ਇੱਕ ਟੂਰਿਸਟ ਹੱਬ ਆ ਜੀ ਇਹ, ਤੇ ਟੂਰਿਸਟ ਹੱਬ ਕਰਕੇ ਤੇ ਇੱਥੇ ਜਿਹੜੇ ਹੈਗੇ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਨਾ ਇੱਥੇ ਪਹੁੰਚਦੇ ਆ।
ਹਾਂ ਹਾਂ ਹਾਂ। ਹੂੰ ਪਹੁੰਚਦੇ ਆ।
ਇੱਥੇ ਮੇਰੀ ਉੱਥੇ ਦੇ ਲੋਕਲ ਪੱਤਰਕਾਰ ਦੇ ਨਾਲ ਵੀ ਗੱਲ ਹੋਈ ਆ ਤੇ ਉਹਦੇ ਵੱਲੋਂ ਵੀ ਜਿਹੜੀਆਂ ਕੁਝ ਸਮੱਸਿਆਵਾਂ ਦੱਸੀਆਂ ਗਈਆਂ ਸ਼ਹਿਰ ਦੀਆਂ, ਜਿਨ੍ਹਾਂ ਦੇ ਵਿੱਚ ਜਿੱਦਾਂ ਹੁਣ ਹੈਗਾ ਕਿ ਇੱਕ ਲਾਅ ਐਂਡ ਆਰਡਰ ਦੀ ਜਿਹੜੀ ਹੈ ਨਾ, ਲਾਅ ਐਂਡ ਆਰਡਰ ਦੀ ਬਹੁਤ ਵੱਡੀ,
ਹੂੰ ਹੂੰ ਹੂੰ। ਹਾਂ, ਇਹ ਪੂਰੇ ਪੰਜਾਬ ਦੇ ਵਿੱਚ ਹੀ ਇਹ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ।
ਬਹੁਤ ਵੱਡੀ ਸਮੱਸਿਆ ਹੈ ਉੱਥੇ, ਕਿਉਂਕਿ ਉਹਨਾਂ ਦੇ ਮੁਤਾਬਕ ਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਇਹਦਾ ਹੈਗਾ ਕਾਫੀ ਜਿਹੜਾ ਹੈਗਾ ਦੂਜੇ ਵਾਸਤੇ ਕਿਹਾ ਜਾ ਰਿਹਾ ਵੀ ਲਾਅ ਐਂਡ ਆਰਡਰ ਜਿਹੜਾ ਕਾਫੀ ਜਿਹੜਾ ਅੰਮ੍ਰਿਤਸਰ ਦਾ ਹੈਗਾ ਉਹ ਪ੍ਰਬੰਧ ਪੂਰੇ ਨਹੀਂ ਹੈਗੇ, ਜਦੋਂ ਕਿ ਇੱਥੇ ਦੁਨੀਆ ਦੇ ਹਰ ਕੋਨੇ।
ਹਾਂ, ਚਿੱਟੇ ਦੀ ਵੀ ਬਹੁਤ ਭਾਰੀ ਸਮੱਸਿਆ ਹੈ ਇੱਥੇ ਤਾਂ। ਲੜਕੀਆਂ ਦਾ ਵੀ ਦਿਖਾਇਆ, ਕਈ ਵੀਡੀਓ ਆ ਚੁੱਕੀਆਂ ਨੇ ਜਿਹੜੀਆਂ ਨਸ਼ਾ ਕਰਦੀਆਂ ਦੇਖੇ ਗਏ ਨੇ।
ਹਾਂਜੀ ਜੀ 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 ਬਿਲਕੁਲ ਬਿਲਕੁਲ।
ਠੀਕ
ਹੁਣ ਜਿਸ ਤਰ੍ਹਾਂ ਜੀ ਰਾਮ ਤੀਰਥ ਵੀ ਆ ਇੱਥੇ, ਦੁਰਗਿਆਣਾ ਮੰਦਿਰ ਹੈ, ਵਾਹਗਾ ਬਾਰਡਰ ਆ, ਜਲਿਆਂਵਾਲਾ ਬਾਗ ਆ।
ਜੀ
ਇਹ ਇੱਕ ਵੱਡਾ ਸਾਡੇ ਪੰਜਾਬ ਦਾ ਰੱਖ ਲਈਏ ਹਿੰਦੁਸਤਾਨ ਦਾ ਇੱਕ ਸਭ ਤੋਂ ਵੱਡਾ ਟੂਰਿਸਟ ਹੱਬ ਆ ਇਹ ਅੰਮ੍ਰਿਤਸਰ ਸਾਹਿਬ।
ਜੀ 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 ਜੀ। ਅਟਾਰੀ
ਤੇ ਪਰ ਇੱਥੋਂ ਦੀ ਜਿਹੜੀ ਸਰਕਾਰ ਨੂੰ ਬਹੁਤ ਹੀ ਵੱਡੇ ਪ੍ਰਬੰਧ ਕਰਨ ਦੀ ਜ਼ਰੂਰਤ ਆ ਇੱਥੇ ਪੂਰੇ। ਜਿੱਦਾਂ ਇੱਥੇ ਮੁੱਦੇ ਵੀ ਕਾਫੀ ਮੁੱਦੇ ਵੀ ਕਾਫੀ ਆ ਜੀ ਇੱਥੇ, ਜਿੱਦਾਂ ਹੁਣ ਬੰਦੀ ਸਿੰਘਾਂ ਦਾ ਮੁੱਦਾ ਵੀ ਆਪਣੇ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਜ਼ਿਆਦਾ ਚੱਲਦਾ ਆ, ਕਿਉਂਕਿ ਦਰਬਾਰ ਸਾਹਿਬ ਗਲਿਆਰੇ ਦੇ ਵਿੱਚ ਦੇਖੋ ਉੱਥੇ ਸਿੰਘ ਬੈਠੇ ਨੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ।
ਡਿਵੈਲਪ ਕਰਨ ਦੀ। ਹਾਂ ਜੀ ਜੀ।
ਕਿਸਾਨੀ ਮੁੱਦਾ ਵੀ ਇੱਕ ਮੇਨ ਲੈ ਕੇ ਚੱਲੋ, ਇਹ ਇਲੈਕਸ਼ਨ ਵਿੱਚ ਕਾਫੀ ਇਹ ਅਫੈਕਟ ਕਰੇਗਾ ਜਿਹੜਾ ਕਿਸਾਨੀ ਮੁੱਦਾ ਹੈਗਾ ਨਾ।
ਹੂੰ ਜੀ ਜੀ।
ਤੀਜਾ ਅੰਮ੍ਰਿਤਪਾਲ ਜੀ ਦਾ ਹੈਗਾ ਕਿ ਜਿਹੜੇ ਅੰਮ੍ਰਿਤਪਾਲ ਜੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ ਤੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਜਿਹੜੇ ਸਿੱਖ ਸੰਗਤਾਂ ਜਿਹੜੀਆਂ ਹੈਗੀਆਂ ਰੋਸ ਪ੍ਰਗਟ ਕਰ ਰਹੀਆਂ ਤੇ ਜਿਹੜੇ ਸਰਕਾਰ ਦੇ ਦੇ ਜਿਹੜੀਆਂ ਇਹ ਜਿਹੜੀਆਂ ਐਂਟੀ ਜਾਣਗੀਆਂ ਜਿਹੜੀਆਂ ਚੀਜ਼ਾਂ ਨੇ ਜੀ।
ਹਾਂ ਹਾਂ। ਇੱਕ ਹੋਰ ਜਿਹੜਾ ਆਪਣਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਕੀਰਤਨ ਚੱਲਦਾ ਸੀਗਾ, ਉਹਦੇ ਬਾਰੇ ਵੀ ਲੋਕਾਂ ਦੇ ਵਿੱਚ ਰੋਸ ਹੈ ਕਿ ਪੰਜਾਬ ਸਰਕਾਰ ਨੇ ਆਪਣੀਆਂ ਐਡਾਂ ਚਲਾਈ ਜਾਂਦੀ ਹੈ।
ਜੀ ਉਹ ਬਿਲਕੁਲ ਠੀਕ ਹੈ ਜੀ। ਉਹ ਵੀ ਜਿਹੜਾ ਹੈਗਾ ਉੱਥੇ ਦੇਖੋ ਵੀ ਦੋ ਸਾਲ ਤੋਂ ਪਹਿਲਾਂ ਉੱਥੇ ਤੁਸੀਂ ਆਮ ਤੁਸੀਂ ਵੀ ਦੇਖਿਆ ਹੋਵੇਗਾ ਦਰਸ਼ਨ ਜੀ, ਤੇ ਗੁਰਬਾਣੀ ਦਾ ਉੱਥੇ ਪ੍ਰਵਾਹ ਵਗਦਾ ਸੀ, ਜੋ ਅੰਦਰ ਦਰਬਾਰ ਸਾਹਿਬ ਦੇ ਵਿੱਚ, ਹਰਿਮੰਦਰ ਸਾਹਿਬ ਦੇ ਵਿੱਚ ਜਿਹੜਾ ਵੀ ਕੀਰਤਨ ਚੱਲਦਾ ਸੀ ਤੇ ਉਹ ਕੀਰਤਨ ਲਾਈਵ ਨਾਲੋਂ ਨਾਲ ਬਾਹਰ ਜਿਹੜਾ ਗਲਿਆਰਾ ਆ ਉਹਦੇ ਵਿੱਚ ਕੀ ਚੱਲਦਾ ਸੀ।
ਜੀ। ਹੂੰ
ਤੇ ਲੇਕਿਨ ਹੁਣ ਉਹ ਦੋ ਸਾਲ ਦੇ ਕਰੀਬ ਉਹ ਬੰਦ ਆ ਤੇ ਉੱਥੇ ਸਿਰਫ ਜਿਹੜੀਆਂ ਹੈਗੀਆਂ ਸਰਕਾਰ ਦੀਆਂ ਐਡਾਂ ਸਰਕਾਰ ਦੀਆਂ ਐਡਾਂ ਹੀ ਚੱਲਦੀਆਂ।
ਹੂੰ ਹੂੰ।
ਤੇ ਇਹ ਵੀ ਸਿੱਖ ਸੰਗਤਾਂ ਦੇ ਵਿੱਚ ਜਿਹੜੀ ਹੈਗੀ ਆ ਰੋਸ ਦੀ ਇੱਕ ਗੱਲ ਹੈਗੀ ਆ, ਬਹੁਤ ਬਹੁਤ ਜ਼ਿਆਦਾ ਹੈ ਇਹ ਚੀਜ਼ ਵੀ।
ਇੱਕ ਹੋਰ ਮੈਨੂੰ ਦੱਸਿਓ ਕਿ ਜਿਹੜਾ ਅੰਮ੍ਰਿਤਸਰ ਹੈ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਇੱਥੇ ਵੱਡੇ ਚਿਹਰੇ ਲੈ ਕੇ ਆਉਂਦੀ ਰਹਿੰਦੀ ਹੈ ਤੇ ਕਈ ਚਿਹਰਿਆਂ ਨੂੰ ਤਾਂ ਸਫਲਤਾ ਮਿਲ ਜਾਂਦੀ ਹੈ, ਜਿਵੇਂ ਨਵਜੋਤ ਸਿੰਘ ਸਿੱਧੂ ਆਏ ਸੀਗੇ, ਉਹਨਾਂ ਨੇ ਇੱਥੇ ਸਫਲਤਾ ਹਾਸਲ ਕੀਤੀ ਤੇ ਉਹ ਜਿੱਤਦੇ ਵੀ ਰਹੇ।
ਜੀ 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 ਜੀ
ਉਸ ਤੋਂ ਬਾਅਦ ਦੇਖੋ ਅਰੁਣ ਜੇਤਲੀ ਆਏ, ਹਰਦੀਪ ਪੁਰੀ ਆਏ, ਹੁਣ taranjitsinghsandhu ਆ ਗਏ ਨੇ।
ਬਿਲਕੁਲ। ਹਾਂਜੀ
ਤੇ ਕੀ ਲੋਕਾਂ ਦੇ ਵਿੱਚ ਇਸ ਗੱਲ ਦਾ ਕੀ ਕਾਰਨ ਹੈ ਕਿ ਉਹ ਅਕਸਰ ਹੀ ਭਾਰਤੀ ਜਨਤਾ ਪਾਰਟੀ ਦੇ ਵੱਡੇ ਚਿਹਰੇ ਨੂੰ ਹਰਾ ਦਿੰਦੇ ਆ?
ਹਾਂਜੀ।
ਇਸ ਤਰ੍ਹਾਂ ਸੀਗਾ ਜੀ, ਦੇਖੋ ਜਦੋਂ ਜਿਹੜਾ ਅੰਮ੍ਰਿਤਸਰ ਵਿੱਚ ਜਦੋਂ bjp ਤੇ akalidal ਦਾ ਜਿਹੜਾ ਪਹਿਲਾਂ ਸਮਝੌਤਾ ਹੁੰਦਾ ਸੀ ਨਾ, ਉਹ ਵੀ ਬੜਾ ਇਫੈਕਟਡ ਸੀ। ਉਹਦੇ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਵੋਟ ਹੈਗੀ ਆ ਉਹ ਹੁਣ akalidal ਦੀ ਕਾਫੀ ਹੈਗੀ, bjp ਦੀ ਪਿੰਡਾਂ ਦੇ ਵਿੱਚ ਘੱਟ ਆ ਤੇ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਜ਼ਿਆਦਾ।
ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਆ ਵੱਡੇ ਚਿਹਰੇ ਨੂੰ ਹਰਾ ਦਿੰਦੇ ਆ, ਇਹ ਇਸ ਤਰ੍ਹਾਂ ਜਿਹੜੀ ਮੈਂ ਤੁਹਾਨੂੰ ਦਰਸ਼ਨ ਜੀ ਪਹਿਲਾਂ ਗੱਲ ਦੱਸੀ ਆ ਨਾ ਕਿ ਲੋਕ ਜਿਹੜੇ ਚਾਹੁੰਦੇ ਆ ਕਿ ਸਾਡਾ ਜਿਹੜਾ ਵੀ ਉਮੀਦਵਾਰ ਸਾਡਾ ਜਿਹੜਾ ਵੀ ਹੋਵੇ ਉਹ ਇਸ ਹਲਕੇ ਦਾ ਹੋਵੇ, ਇਸ ਸ਼ਹਿਰ ਦਾ ਹੋਵੇ, ਤੇ ਉਹ ਉਹ ਜ਼ਰੂਰੀ ਜਿਹੜੀ ਹੈ ਕਿ ਮੰਨਦੇ ਆ। ਤੇ ਹੁਣ ਜਦੋਂ ਬਾਹਰੋਂ ਹੁਣ ਤੁਸੀਂ ਦੇਖਿਆ ਹੋਣਾ ਗੁਰਦਾਸਪੁਰ ਵਿੱਚ ਵੀ ਤੇ ਇੱਥੇ ਵੀ, ਜਿੱਦਾਂ ਗੁਰਦਾਸਪੁਰ ਵਿੱਚ ਵੀ ਬਾਹਰੋਂ ਆ ਕੇ ਉਮੀਦਵਾਰ ਖੜਾ ਕਰ, ਜਿੱਦਾਂ ਹੁਣ ਉੱਥੇ ਖੜੇ ਕਰ ਲੈਂਦੇ ਆ ਜੀ, ਜਿੱਦਾਂ bjp ਵੱਲੋਂ ਖੜਾ ਕੀਤਾ ਜਾਂਦਾ, ਉਹ ਜਿੱਤ ਵੀ ਜਾਂਦਾ ਤੇ ਮੁੜ ਕੇ ਕੋਈ ਉੱਥੇ ਵੜਦਾ ਨਹੀਂ ਹੈਗਾ, ਲੋਕ ਵੀ ਪਰੇਸ਼ਾਨ ਹੁੰਦੇ ਆ।
ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਲੋਕ ਦੇਖਦੇ ਅੱਜ ਕੱਲ੍ਹ, ਉਹ ਪੁਰਾਣਾ ਸਮਾਂ ਨਹੀਂ ਰਿਹਾ ਜੀ ਹੁਣ ਕਿ ਜਿੱਦਾਂ ਅੱਜ ਅੱਗੇ ਹੁੰਦਾ ਸੀਗਾ ਨਹੀਂ, ਪਿੰਡ ਵਿੱਚ ਵੀ ਹੁੰਦਾ ਸੀ, ਜੇ ਮੈਂ ਆ ਤਾਂ ਮੈਂ ਕਹਿ ਦਿੰਦਾ ਸੀਗਾ ਜੀ ਮੇਰੇ ਕੋਲ ਸੌ ਵੋਟ ਆ ਜਾਂ ਦੋ ਸੌ ਵੋਟ ਆ, ਮੈਂ ਪਵਾ ਦਾਂਗਾ।
ਹੂੰ ਹੂੰ ਜੀ ਜੀ
ਅੱਜ ਕੱਲ੍ਹ ਤਾਂ ਆਪਣੇ ਪਰਿਵਾਰ ਦਾ ਪਤਾ ਨਹੀਂ ਹੈ ਕਿ ਪਰਿਵਾਰ ਦਾ ਮੈਂਬਰ ਦਾ ਕਿੱਧਰ ਨੂੰ ਹੈ ਝੁਕਾਅ ਤੇ ਕਿੱਧਰ ਵੋਟ ਪਾਏਗਾ।
ਜੀ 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 ਜੀ। ਤੇ ਇਸ ਤੋਂ ਇਲਾਵਾ ਵੀ ਜਿਹੜੇ ਇੱਥੇ ਦੇ ਲੋਕ ਜਿਸ ਤਰੀਕੇ ਦੇ ਨਾਲ ਇਹ ਮੰਗ ਵੀ ਹੋ ਰਹੀ ਹੈ ਵੀ ਇਸ ਨੂੰ ਚੰਗੀ ਤਰੀਕੇ ਨਾਲ ਡਿਵੈਲਪ ਕੀਤਾ ਜਾਵੇ, ਜਿਵੇਂ ਇੱਥੇ ਬਾਘਾ ਪੁਰਾਣਾ ਦੇ ਉੱਤੇ ਆਪਾਂ ਲੋਕ ਟੂਰਿਸਟ ਜਾਂਦੇ ਆ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਇਹਨੂੰ ਅੰਮ੍ਰਿਤਸਰ ਨੂੰ ਹੋਰ ਵੀ ਡਿਵੈਲਪ ਹੋਣਾ ਕਰਨ ਵਾਸਤੇ ਲੋਕਾਂ ਦੀ ਮੰਗ ਹੈ।
ਜੀ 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 ਜੀ। ਲੋਕ ਇਹ ਮੰਗ ਕਰਦੇ ਆ ਜੀ ਕਿ ਜਿਹੜਾ ਦੇਖੋ ਐਡਾ ਵੱਡਾ ਇਹ ਇੱਕ ਟੂਰਿਸਟ ਹੱਬ ਹੈਗੀ ਆ ਤੇ ਦਾਅਵੇ ਆਪਾਂ ਬੜੇ ਬੜੇ ਕਰ ਦਿੰਦੇ ਕਿ ਅਸੀਂ ਇੰਨੇ ਕਰੋੜ ਲਾਵਾਂਗੇ, ਇੰਨੇ ਕਰੋੜ ਲਾਵਾਂਗੇ, ਆਹ ਕਰਾਂਗੇ, ਪਰ ਉੱਥੇ ਹੁਣ ਮੇਨ ਜਿੱਦਾਂ ਹੁਣ ਸਮੱਸਿਆਵਾਂ ਜਿਵੇਂ ਸਫਾਈ ਦਾ ਮੁੱਦਾ, ਸਫਾਈ ਸ਼ਹਿਰ ਦੀ ਸਫਾਈ ਬਹੁਤ ਜ਼ਰੂਰੀ ਆ ਜੀ, ਤੇ ਇਹ ਜਿਹੜਾ ਹੈਗਾ ਸਫਾਈ ਉੱਥੇ ਹੈ ਨਹੀਂ, ਸੀਵਰੇਜ ਤੇ ਲਾਅ ਐਂਡ ਆਰਡਰ ਹੋ ਗਿਆ।
ਹਾਂ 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 ਜੀ ਜੀ
ਤੇ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਸੋਸ਼ਲ ਮੀਡੀਆ ਤੇ ਪਿਛਲੇ ਮਹੀਨਾ ਕੁ ਪਹਿਲਾਂ ਇਹਨੂੰ ਇੱਕ ਸੋਸ਼ਲ ਮੀਡੀਆ ਤੇ ਕ੍ਰਾਈਮ ਸਿਟੀ ਕਹਿ ਕਿਹਾ ਜਾ ਰਿਹਾ ਵੀ ਅੰਮ੍ਰਿਤਸਰ ਇੱਕ ਕ੍ਰਾਈਮ ਸਿਟੀ ਆ, ਜਿਹੜਾ ਕਿ ਸਰਕਾਰ ਨੂੰ, ਜਿਹੜੀ ਵੀ ਮੌਜੂਦਾ ਸਰਕਾਰ ਆ, ਉਹਨੂੰ ਬਿਲਕੁਲ ਧਿਆਨ ਦੇਣ ਦੀ ਲੋੜ ਆ, ਇੱਥੇ ਜ਼ਿਆਦਾ ਧਿਆਨ ਦੀ ਦੇਣ ਦੀ ਲੋੜ ਆ, ਕਿਉਂਕਿ ਇੱਥੇ ਦੇਖੋ ਵਿਦੇਸ਼ਾਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਉੱਤੋਂ ਸਾਡੇ ਇੱਥੋਂ ਟੂਰਿਸਟ ਜਿਹੜੇ ਇੱਥੇ ਆਉਂਦੇ ਆ, ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਤੇ ਉਹਨਾਂ ਦੀ ਹਿਫਾਜ਼ਤ ਕਰਨੀ, ਉਹਨਾਂ ਨੂੰ ਅੱਛੀ ਜਿਹੜੀ ਹੈਗੀ ਆ ਸਹੂਲਤਾਂ ਦੇਣਾ ਵੀ ਸਾਡਾ ਮੇਨ ਸਾਡੀ ਸਰਕਾਰ ਦਾ ਫਰਜ਼ ਬਣਦਾ।
ਜੀ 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 ਠੀਕ ਹੈ ਸੁਖਦੇਵ ਜੀ, ਅਸਲ ਦੇ ਵਿੱਚ ਤਾਂ ਆਪਾਂ ਕਹਿ ਸਕਦੇ ਹਾਂ ਕਿ ਇਕੱਲੀ ਆਪਣੀ ਮੌਜੂਦਾ ਪੰਜਾਬ ਸਰਕਾਰ ਹੀ ਨਹੀਂ, ਕੇਂਦਰ ਸਰਕਾਰ ਨੂੰ ਵੀ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤਸਰ ਜਿਹਨੂੰ ਕਹਿੰਦੇ ਅੰਮ੍ਰਿਤਸਰ ਸਿਫਤੀ ਦਾ ਘਰ, ਇੱਥੇ ਤੁਹਾਨੂੰ ਪਤਾ ਹੀ ਹੈ ਕਿ ਪੂਰੀ ਦੁਨੀਆ ਤੋਂ ਟੂਰਿਸਟ ਆਉਂਦੇ ਨੇ ਤੇ ਜੇਕਰ ਸਾਡਾ ਇਹ ਸ਼ਹਿਰ ਵਧੀਆ ਹੋਊਗਾ ਤਾਂ ਇੱਥੇ ਟੂਰਿਸਟ ਬਹੁਤ ਆਉਣਗੇ, ਕਾਰੋਬਾਰ ਵਧੂਗਾ, ਰੁਜ਼ਗਾਰ ਵਧੂਗਾ।
ਬਿਲਕੁਲ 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 ਜੀ। ਜੀ ਜੀ ਜੀ
ਇਸ ਗੱਲ ਕਰਕੇ ਇਹ ਮੰਗ ਉੱਠਣੀ ਵੀ ਚਾਹੀਦੀ ਹੈ ਤੇ ਉਠਾਉਣੀ ਵੀ ਚਾਹੀਦੀ ਹੈ।
ਜੀ ਜੀ ਜੀ।
ਸੁਖਦੇਵ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਆਪਾਂ ਨਵੇਂ ਮੁੱਦੇ ਦੇ ਉੱਤੇ ਗੱਲ ਕਰਾਂਗੇ, ਨਵੇਂ ਹਲਕੇ ਬਾਰੇ ਗੱਲ ਕਰਾਂਗੇ। ਸ਼ੁਕਰੀਆ।